ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇੱਕ ਗੱਲ ਬਹੁਤ ਨੈਟ ਤੇ ਦੇਖ ਰਿਹਾ ਹਾਂ, ਫੇਸਬੁੱਕ ਔਰ ਸੋਸ਼ਲ ਮੀਡੀਆ ਤੇ, ਕਿ ਬਾਰ-ਬਾਰ ਇਹ ਗੱਲ ਆ ਰਹੀ ਹੈ ਕਿ ਮੈਂ ਬੀਜੇਪੀ ਨੂੰ ਸਮਰਥਨ ਕਰਨ ਵਾਲਾ ਹਾਂ। ਸਾਧ ਸੰਗਤ ਜੀ, ਇਹ ਬਿਲਕੁਲ ਗੱਲ ਝੂਠੀ ਹੈ। ਹਲੇ ਤੱਕ ਤਾਂ ਵੈਸੇ ਤਾਂ ਮੈਂ ਸਮਰਥਨ ਕਰਨਾ ਹੀ ਨਹੀਂ ਹੈ ਬੀਜੇਪੀ ਦਾ, ਪਰ ਅਸੀਂ ਹਲੇ ਤੱਕ ਆਪਸ 'ਚ ਵੀ, ਮੈਂ ਆਪਣੇ ਹਲਕਾ ਵਾਸੀਆਂ ਨਾਲ ਵੀ ਕੋਈ ਗੱਲ ਨਹੀਂ ਕੀਤੀ, ਕਿਉਂਕਿ ਮੈਂ ਜੋ ਵੀ ਕਰੂੰਗਾ, ਆਪਣੇ ਫਰੀਦਕੋਟ ਦੇ ਜਿਹੜੇ ਲੋਕ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ, ਪਿਆਰ ਦਿੱਤਾ, ਮੈਂ ਉਹਨਾਂ ਦੀ ਸਲਾਹ ਤੋਂ ਬਗੈਰ ਕੁਝ ਨਹੀਂ ਕਰਨਾ। ਵੈਸੇ ਤਾਂ ਅਸੀਂ ਨਹੀਂ ਕਰਨਾ ਉਹਨਾਂ ਨੂੰ ਸਮਰਥਨ, ਮਤਲਬ ਮੈਂ ਹਾਲੇ ਤਾਂ ਉਹਨਾਂ ਨਾਲ ਸਲਾਹ ਵੀ ਨਹੀਂ ਕੀਤੀ ਬਈ ਅਸੀਂ ਕੀ ਕਰਨਾ ਹੈ ਅੱਗੇ। ਤੇ ਲੋਕ ਇਹ ਪਹਿਲਾਂ ਹੀ ਲੱਗੇ ਪਾਉਣ ਜੀ ਬੀਜੇਪੀ ਨੂੰ ਸਮਰਥਨ ਕਰੂਗਾ। ਪਤਾ ਨਹੀਂ ਸਾਧ ਸੰਗਤ, ਇਹ ਲੋਕ ਕਿਉਂ ਐਵੇਂ ਦੀਆਂ ਝੂਠੀਆਂ ਗੱਲਾਂ ਫੈਲਾਉਂਦੇ ਆ, ਕੀ ਇਹਨਾਂ ਨੂੰ ਮਿਲਦਾ ਹੈ? ਐਵੇਂ ਕਰਨ ਨਾਲ ਕੀ ਹੋ ਜਾਊਗਾ? ਉਹ 100 ਵਾਰੀ ਕਹਿ ਦੇਣਗੇ ਜੀ ਉਹ ਬੀਜੇਪੀ ਨੂੰ ਸਮਰਥਨ ਕਰੂਗਾ, ਤੇ ਮੈਂ ਇੱਕ ਵਾਰੀ ਪਾ ਦੂੰਗਾ ਜੀ ਮੈਂ ਨਹੀਂ ਕਰਨਾ, ਖਤਮ ਗੱਲ। ਪਤਾ ਹੀ ਨਹੀਂ ਕਿਹੋ ਜਿਹੇ ਲੋਕੀ ਕਿਉਂ, ਬਹੁਤ ਝੂਠੀਆਂ ਗੱਲਾਂ ਮੇਰੇ ਬਾਰੇ ਫੈਲਾਈਆਂ ਗਈਆਂ ਜੀ, ਬਹੁਤ ਝੂਠੀਆਂ ਗੱਲਾਂ, ਬਈ ਨਾ ਕੇਸ ਕਤਲ ਕਰਾਤੇ, ਪਤਾ ਹੀ ਨਹੀਂ ਕੀ ਕੀ ਝੂਠ ਦਾ ਤੂਫਾਨ ਐਵੇਂ ਬੋਲੀ ਜਾਂਦੇ ਆ। ਉਹਦੇ ਨਾਲ ਕੀ ਹੋ ਜਾਂਦਾ ਹੈ? ਅੱਜ ਸੰਗਤ ਨੇ ਮੇਰੇ ਤੇ ਫਿਰ ਵੀ ਵਿਸ਼ਵਾਸ ਜਤਾ ਕੇ ਮੈਨੂੰ ਕਾਮਯਾਬ ਕੀਤਾ। ਸਾਧ ਸੰਗਤ, ਐਵੇਂ ਕਿਸੇ ਦੀਆਂ ਗੱਲਾਂ 'ਚ ਨਾ ਆਓ। ਇਹ ਜਿਹੜੇ ਗੱਲਾਂ ਕਰਦੇ ਆ ਕਿ ਇਹ ਮਤਲਬ ਇਹ ਕਰ ਦੂਗਾ, ਉਹ ਕਰ ਦੂਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਧ ਸੰਗਤ ਜੀ, ਮੈਂ ਤੁਹਾਡੇ ਵਿੱਚ ਹੀ ਰਹਿਣਾ ਹੈ, ਇਸ ਲਈ ਮੇਰੇ ਤੇ ਵਿਸ਼ਵਾਸ ਕਰੋ, ਮੈਂ ਕੋਈ ਜਾ ਕੇ ਮੋਦੀ ਦਾ ਸਮਰਥਨ ਨਹੀਂ ਕਰਨ ਵਾਲਾ। ਇਹ ਮੈਂ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਕਿਉਂਕਿ ਮੈਂ ਉਹਨਾਂ ਤੋਂ ਬਿਨਾਂ ਕੁਝ ਨਹੀਂ ਕਰ ਸਕਦਾ। ਇਹ ਮੈਂ ਉਹਨਾਂ ਬੰਦਿਆਂ ਨੂੰ ਕਹਿ ਰਿਹਾ ਕਿ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਕਿਉਂਕਿ ਮੈਂ ਇਹੋ ਜਿਹੀ ਗੱਲ ਕਰਦਾ ਤੇ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਵੇ। ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂੰਗਾ ਕਿ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਨੂੰ ਕਿਸੇ ਵੀ ਗੱਲ ਤੇ ਸ਼ਰਮਿੰਦਾ ਹੋਣਾ ਪਵੇ। ਤੁਸੀਂ ਡਟ ਕੇ ਕਹੋ ਬਈ ਅਸੀਂ ਨਹੀਂ ਕਰਨਾ ਸਮਰਥਨ, ਤੇ ਨਹੀਂ ਕਰਨਾ ਤਾਂ ਨਹੀਂ ਕਰਨਾ। ਬਾਕੀ ਆਊਂਗਾ ਮੈਂ, ਤੁਹਾਡੀ ਸਲਾਹ ਨਾਲ ਹੀ ਕਰੂੰਗਾ ਜੋ ਕੁਝ ਵੀ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।